ਲਓ ਜੀ, ਦਿਨ ਤੀਜੇ ਦਾ ਪਾਰਟ ਪਹਿਲਾ, ਸਾਈਕਲ ਯਾਤਰਾ ਸ਼੍ਰੀ ਅਨੰਦਪੁਰ ਸਾਹਿਬ। ਹੁਣ ਆਪਾਂ ਆ ਗਏ ਹਾਂ ਗੁਰਦੁਆਰਾ ਸੇਹਰਾ ਸਾਹਿਬ। ਲਓ ਜੀ, ਹੁਣ ਆਪਾਂ ਪਹੁੰਚ ਗਏ ਹਾਂ ਗੁਰਦੁਆਰਾ ਸੇਹਰਾ ਸਾਹਿਬ। ਉਹ ਲਿਖਿਆ ਇਤਿਹਾਸ, ਤੁਹਾਨੂੰ ਇਤਿਹਾਸ ਵੀ ਦਿਖਾ ਦਿੰਦੇ ਹਾਂ। ਆਹ ਜੀ ਗੁਰਦੁਆਰਾ ਸੇਹਰਾ ਸਾਹਿਬ ਦਾ ਇਤਿਹਾਸ ਦੇਖੋ ਜੀ। ਇਸ ਸਥਾਨ ਤੇ ਜਦੋਂ ਕਲਗੀਧਰ ਪਾਤਸ਼ਾਹ ਆਪਣੀ ਸ਼ਾਦੀ ਸਮੇਂ ਪਹੁੰਚੇ, 23 ਹਾੜ ਸੰਮਤ 1734 ਨੂੰ ਸਤਿਗੁਰੂ ਜੀ ਦੀ ਬਰਾਤ ਦਾ ਉਤਾਰਾ ਕੀਤਾ ਗਿਆ ਸੀ। ਇਸ ਸਥਾਨ ਤੇ ਸਤਿਗੁਰੂ ਜੀ ਸਿਹਰਾ ਬੰਨ੍ਹਿਆ ਸੀ 1677 ਈਸਵੀ। ਵਾਹਿਗੁਰੂ। ਆਹ ਜੀ ਸੇਹਰਾ ਸਾਹਿਬ ਗੁਰਦੁਆਰਾ। ਇੱਧਰ ਹੈਗੇ ਪਹਾੜ।
ਇੱਧਰ ਆ ਗਏ ਪਹਾੜ।
ਦੇਖੋ ਵੀ।
ਹਾਂਜੀ।
ਸਤਿਨਾਮ ਵਾਹਿਗੁਰੂ। ਇਹ ਹੈ ਜੀ ਨਿਸ਼ਾਨ ਸਾਹਿਬ, ਨਿਸ਼ਾਨ ਸਾਹਿਬ ਦੇਖੋ ਵੀ। ਇੱਧਰ ਹੈਗੇ ਹਿਮਾਚਲ ਦੇ ਪਹਾੜ, ਏਰੀਆ ਹਿਮਾਚਲ ਚ ਆ ਜਾਂਦਾ ਥੋੜ੍ਹਾ ਜਿਹਾ। ਆਹ ਹੈਗਾ ਗੁਰਦੁਆਰਾ ਸੇਹਰਾ ਸਾਹਿਬ, ਦੇਖੋ ਵੀ। ਇਹ ਤੋਂ ਅੱਗੇ ਹੀ ਜਾਵਾਂਗੇ ਗੁਰੂ ਕੇ ਲਾਹੌਰ, ਫਿਰ ਉੱਥੇ ਤੁਹਾਨੂੰ ਦਰਸ਼ਨ ਕਰਾਵਾਂਗੇ ਗੁਰਦੁਆਰਿਆਂ ਦੇ। ਆਹ ਦੇਗ ਦੂਗ ਲੈ ਕੇ ਆ ਗਏ ਸਾਡੇ ਬੰਦੇ। ਵਾਹਿਗੁਰੂ। ਪ੍ਰਸ਼ਾਦ ਆਪਾਂ ਲੈ ਲਿਆ, ਮੱਥਾ ਟੇਕ ਲਿਆ। ਹੁਣ ਅਸੀਂ ਚਾਲੇ ਪਾਉਣੇ ਆ ਅਗਲੇ ਗੁਰਦੁਆਰੇ ਦੇ। ਹੁਣ ਅਸੀਂ ਦਰਸ਼ਨ ਕਰਾਂਗੇ ਅਗਲੇ ਗੁਰਦੁਆਰਿਆਂ ਦੇ, ਗੁਰਦੁਆਰਾ ਸਾਹਿਬ ਦੇ। ਵੇਖੋ ਵੀ। ਵਾਹਿਗੁਰੂ। ਵਾਹਿਗੁਰੂ। ਹੁਣ ਚੱਲੇ ਅਸੀਂ ਗੁਰੂ ਕੇ ਲਾਹੌਰ, ਫਿਰ ਉੱਥੇ ਆ ਕੇ ਤੁਹਾਨੂੰ ਦਿਖਾਉਂਦੇ ਆ ਗੁਰਦੁਆਰਾ ਸਾਹਿਬ, ਦਰਸ਼ਨ ਕਰਾਉਂਦੇ ਆ। ਆਹ ਲਿਖਿਆ ਸੇਹਰਾ ਸਾਹਿਬ ਦਾ ਇਤਿਹਾਸ। ਸਾਡੀ ਗੱਡੀ ਇੱਥੇ ਖੜ੍ਹਾਤੀ ਹੁਣ। ਹੁਣ ਅਸੀਂ ਪਹੁੰਚ ਗਏ ਹਾਂ ਗੁਰੂ ਕੇ ਲਾਹੌਰ। ਉਹ ਮੇਨ ਗੁਰਦੁਆਰਾ ਸਾਹਮਣੇ ਗੁਰੂ ਕੇ ਲਾਹੌਰ, ਜਿੱਥੇ ਆਨੰਦ ਕਾਰਜ ਹੋਏ ਸੀ ਗੁਰੂ ਸਾਹਿਬ ਜੀ ਦੇ। ਤੇ ਉੱਥੇ ਗੁਰਦੁਆਰਾ ਪੌੜ ਸਾਹਿਬ ਆ ਥੱਲੇ, ਤੁਹਾਨੂੰ ਉਹ ਵੀ ਦਿਖਾਵਾਂਗੇ। ਇੱਧਰ ਹੈਗਾ ਤ੍ਰਿਵੇਣੀ ਸਾਹਿਬ ਗੁਰਦੁਆਰਾ।
ਲਓ ਜੀ, ਆਪਾਂ ਹੁਣ ਪਹੁੰਚ ਗਏ ਹਾਂ ਗੁਰਦੁਆਰਾ ਤਰਵੈਣੀ ਸਾਹਿਬ। ਤੇ ਇੱਥੇ ਗੁਰੂ ਸਾਹਿਬ ਨੇ ਆਪਣਾ ਬਰਛਾ ਮਾਰ ਕੇ ਪਾਣੀ ਕੱਢਿਆ ਸੀਗਾ। ਸੰਗਤ ਨੇ ਬੇਨਤੀ ਕੀਤੀ ਸੀਗੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਤੁਹਾਨੂੰ ਅੰਦਰ ਜਾ ਕੇ ਵੀ ਦਰਸ਼ਨ ਕਰਾਉਂਦੇ ਹਾਂ, ਜਿੱਥੇ ਗੁਰੂ ਸਾਹਿਬ ਨੇ ਪਾਣੀ ਕੱਢਿਆ ਸੀਗਾ। ਇਤਿਹਾਸ ਵੀ ਲਿਖਿਆ ਹੋਇਆ ਦਿਖਾਉਂਦੇ ਹਾਂ। ਜਿੰਨਾ ਕੁ ਮੇਰਾ ਚਾਨਣਾ ਸੀ ਮੈਂ ਦੱਸਤਾ ਉਨਾ ਕੁ, ਬਾਕੀ ਪੜ੍ਹ ਕੇ ਤੁਹਾਨੂੰ ਦੱਸ ਦਾਂਗੇ। ਵਾਹਿਗੁਰੂ, ਸਤਿਨਾਮ ਵਾਹਿਗੁਰੂ। ਇਹ ਹੈ ਜੀ ਗੁਰਦੁਆਰਾ ਤਰਵੈਣੀ ਸਾਹਿਬ। ਆਹ ਲਿਖਿਆ ਇਤਿਹਾਸ ਗੁਰਦੁਆਰਾ ਤਰਵੈਣੀ ਸਾਹਿਬ। ਇੱਥੇ ਬਰਛਾ ਮਾਰ ਕੇ ਪਾਣੀ ਕੱਢਿਆ ਸੀ। ਇੱਥੇ ਸੰਗਤ ਆ ਕੇ ਜਲ ਛਕਦੀ ਆ। ਲੋ ਜੀ, ਪ੍ਰਸ਼ਾਦ ਲੈ ਲਿਆ ਤੇ ਹੁਣ ਅਸੀਂ ਚੱਲੇ ਅਗਲੇ ਗੁਰਦੁਆਰੇ। ਵਾਹਿਗੁਰੂ। ਲੋ ਜੀ, ਹੁਣ ਅਸੀਂ ਪਹੁੰਚ ਗਏ ਹਾਂ ਗੁਰਦੁਆਰਾ ਗੁਰੂ ਕਾ ਲਾਹੌਰ। ਇਹਦਾ ਇਤਿਹਾਸ ਆ ਲਿਖਿਆ ਵਾ। ਇਸ ਸਥਾਨ ਤੇ ਲਾਹੌਰ ਨਿਵਾਸੀ ਭਾਈ ਹਰਜਸ ਦੀ ਸਪੁੱਤਰੀ ਮਾਤਾ ਜੀਤ ਕੌਰ ਦਾ ਆਨੰਦ ਕਾਰਜ ਕਲਗੀਧਰ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ 23 ਹਾੜ ਸੰਮਤ 1734 ਨੂੰ ਹੋਇਆ। ਇਸ ਨਗਰ ਦਾ ਨਾਮ ਸਤਿਗੁਰੂ ਜੀ ਨੇ ਆਪ ਗੁਰੂ ਕਾ ਲਾਹੌਰ ਰੱਖਿਆ। ਇਸ ਸਥਾਨ ਤੇ ਸਤਿਗੁਰੂ ਦੇ ਵਿਆਹ ਦਾ ਪੁਰਬ ਹਰ ਸਾਲ ਬਸੰਤ ਪੰਚਮੀ ਵਾਲੇ ਦਿਨ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਜਾਂਦਾ ਹੈ। ਤੇ ਗੁਰਦੁਆਰਾ ਪੌੜ ਸਾਹਿਬ ਇੱਧਰ ਆ ਜੀ। ਇੱਥੇ ਗੁਰੂ ਸਾਹਿਬ ਦੇ ਘੋੜੇ ਨੇ ਪੌੜ ਮਾਰ ਕੇ ਖਾਰੇ ਪਾਣੀ ਦਾ ਚਸ਼ਮਾ ਫੱਟਿਆ ਸੀਗਾ।
ਆਓ ਜੀ, ਹੁਣ ਅਸੀਂ ਚੱਲੇ ਮੱਥਾ ਟੇਕਣ।
ਹੁਣ ਅਸੀਂ ਚੱਲੇ ਮੱਥਾ ਟੇਕਣ।
ਆ ਬੰਦੇ ਵੀ ਪੂਰੀ ਸ਼ਰਧਾ ਨਾਲ ਪਹਿਲੀ ਵਾਰ।
ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਇੱਥੇ ਬਰਾਤ ਲੈ ਕੇ ਆਏ ਸੀ ਤੇ ਇੱਥੇ ਆਨੰਦ ਕਾਰਜ ਹੋਏ ਸੀ, ਇਹ ਗੁਰਦੁਆਰਾ।
ਗੁਰੂ ਕਾ ਲਾਹੌਰ।
ਦਰਸ਼ਨ ਮੇਲੇ ਕਰਨ ਚੱਲੇ ਅਸੀਂ ਵੀ, ਸਾਰੀਆਂ ਸੰਗਤਾਂ ਨਾਲ ਆ ਸਾਡੇ।
ਲਓ ਜੀ। ਲਓ ਜੀ, ਮੱਥਾ ਟੇਕ ਲਿਆ, ਹੁਣ ਅਸੀਂ ਲਵਾਂਗੇ ਪ੍ਰਸ਼ਾਦ। ਮੱਥਾ ਟੇਕ ਲਿਆ ਜੀ ਤੇ ਹੁਣ ਮੱਥਾ ਟੇਕਾਂਗੇ ਪੌੜ ਸਾਹਿਬ।
ਲਓ ਜੀ, ਆਪਾਂ ਹੁਣ ਇਹਨਾਂ ਦੀ ਬਣਾਈ ਸਾਰਿਆਂ ਦੀ ਵੀਡੀਓ, ਇੱਕ ਗਰੁੱਪ ਵੀਡੀਓ। ਮੈਂ ਸੀ ਕੈਮਰਾਮੈਨ, ਤਾਂ ਮੈਂ ਵਿੱਚ ਨਹੀਂ ਆ ਸਕਿਆ ਇਸ ਵੀਡੀਓ ਵਿੱਚ, ਤੇ ਆਪਾਂ ਸਾਰਿਆਂ ਦੀ ਹੁਣ ਬਣਾਤੀ ਵੀਡੀਓ।
ਲਓ ਜੀ, ਸੰਗਤਾਂ ਹੁਣ ਛਕਣ ਲੱਗੀਆਂ ਲੰਗਰ, ਪ੍ਰਸ਼ਾਦਾ ਪਾਣੀ ਛਕਣ ਲੱਗੇ ਆ। ਓਏ।
ਸੰਗਤਾਂ ਨੂੰ ਭੁੱਖ ਲੱਗੀ, ਹੁਣ ਪ੍ਰਸ਼ਾਦਾ ਪਾਣੀ ਛਕਣ ਲੱਗੇ ਆ। ਗੁਰੂ ਕੇ ਲੰਗਰ 'ਚ ਵੜਨ ਲੱਗੇ ਆ।
ਇਹ ਵੀਰ ਮੇਰਾ ਕੈਮਰਾਮੈਨ ਆ ਜੀ, ਇਹਨੇ ਪੂਰਾ ਬਹੁਤ ਹਾਂਜੀ। ਆਹ ਚੱਕੀ ਲਿਆਉਂਦੇ ਥਾਲੀਆਂ, ਪੈ ਗਏ ਲੰਗਰ ਨੂੰ। ਲੋ ਵੀ ਸੰਗਤ ਛਕਣ ਲੱਗੀ ਲੰਗਰ। ਹੁਣ ਅਸੀਂ ਗੁਰੂ ਕੇ ਲਾਹੌਰ ਤੋਂ ਮੱਥਾ ਟੇਕ ਕੇ ਨਾਲ ਹੀ ਸਾਹਮਣੇ ਗੁਰਦੁਆਰਾ, ਗੁਰਦੁਆਰਾ ਪੌੜ ਸਾਹਿਬ। ਹੁਣ ਅਸੀਂ ਇੱਥੇ ਮੱਥਾ ਟੇਕ ਕੇ ਜਾਵਾਂਗੇ ਅੱਗੇ ਵੱਲ ਨੂੰ, ਤੁਹਾਨੂੰ ਦਿਖਾਉਂਦੇ ਹਾਂ। ਇੱਥੇ ਗੁਰੂ ਸਾਹਿਬ ਦੇ ਘੋੜੇ ਪੌੜ ਮਾਰ ਕੇ ਪਾਣੀ, ਖਾਰੇ ਪਾਣੀ ਦਾ ਸਰੋਤ ਕੀਤਾ ਸੀਗਾ।
ਜਿੰਨਾ ਪਾਣੀ ਕੱਢੀ ਜਾਏਗਾ, ਓਨਾ ਹੀ ਭਰਿਆ।
ਹਾਂ।
ਇਹ ਪੌੜ ਸਾਹਿਬ।
ਪਾਣੀ ਨਹੀਂ ਇਹ ਚ ਕੱਢਣਾ।
ਆਪ ਹੀ ਤਰ੍ਹਾਂ ਦਾ ਪਾਣੀ।
ਵਾਹਿਗੁਰੂ। ਇਹ ਸੀ ਗੁਰਦੁਆਰਾ ਪੌੜ ਸਾਹਿਬ।
ਲਓ ਜੀ, ਹੁਣ ਅਗਲੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਲਈ ਸਾਨੂੰ ਕਰ ਲਿਓ ਤੁਸੀਂ ਫੋਲੋ। ਤੇ ਹੁਣ ਅਸੀਂ ਕਰਦੇ ਹਾਂ ਸਮਾਪਤੀ ਇਸ ਵੀਡੀਓ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।